ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਸਰਪੰਚ ਸੰਜੀਵ ਕੁਮਾਰ ਤੇ ਹੋਰ ਪਿੰਡ ਦੇ ਮੋਹਤਰਬ ਜੰਗਲ ਦੇ ਵਿੱਚ ਜਿਸ ਥਾਂ ਤੇ ਉਹ ਬੂਟੇ ਵੱਢੇ ਗਏ ਨੇ ਉਸ ਥਾਂ ਦੇ ਉੱਤੇ ਮੁਆਇਨਾ ਕਰਕੇ ਆਏ ਨੇ, ਦੇਖ ਕੇ ਆਏ ਨੇ। ਸੋ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਬੀਤੇ ਦਿਨੀ ਵੀ ਇਸ ਜੰਗਲ ਦੇ ਵਿੱਚ ਖੈਰ ਦੀ ਲੱਕੜੀ ਵੱਢੀ ਗਈ ਸੀ ਤੇ ਹੋਰ ਵੀ ਇੱਥੇ ਪਿੰਡ ਦੇ ਲੋਕ ਇੱਥੇ ਪੁੱਜੇ ਹੋਏ ਨੇ, ਬਲਵੰਤ ਸਿੰਘ ਪੁੱਜੇ ਹੋਏ ਨੇ ਪਿੰਡ ਦੇ ਮੋਹਤਰਬ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਸਮੇਂ ਸਿਸਵਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਬੀਤੇ ਦਿਨੀ ਵੀ ਇਸ ਜੰਗਲ ਦੇ ਵਿੱਚ ਖੈਰ ਦੀ ਮਹਿੰਗੀ ਲੱਕੜੀ ਵੱਢਣ ਦੀ ਜੋ ਗੱਲ ਹੈ ਉਹ ਸਾਹਮਣੇ ਆਈ ਸੀ। ਸੋ ਅੱਜ ਵੀ ਬੀਤੀ ਰਾਤ ਦੀ ਗੱਲ ਹੈ ਕਿ ਇੱਥੇ ਜੰਗਲ ਦੇ ਵਿੱਚ ਲੱਕੜੀ ਹੈ ਜੋ ਵੱਢੀ ਗਈ ਹੈ। ਕੌਣ ਨੇ ਉਹ ਲੋਕ ਜਿਹੜੇ ਇਸ ਲੱਕੜੀ ਦੀ ਤਸਕਰੀ ਕਰਦੇ ਨੇ? ਕੀ ਇਹ ਪਿੰਡ ਨੂੰ ਬਦਨਾਮ ਕਰਨ ਦੀ ਕੋਈ ਸਾਜ਼ਿਸ਼ ਹੈ ਜਾਂ ਮਹਿਕਮੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ? ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੰਜੀਵ ਕੁਮਾਰ ਵਿੱਕੀ ਪਿੰਡ ਦੇ ਸਰਪੰਚ ਤੇ ਬਲਵੰਤ ਸਿੰਘ ਮੋਹਤਰਬ ਨੇ ਸਾਡੇ ਪਿੰਡ ਦੇ, ਪਿੰਡ ਸਿਸਵਾਂ ਦੇ, ਇਹਨਾਂ ਨਾਲ ਗੱਲਬਾਤ ਕਰਦਾ। ਸੰਜੀਵ ਕੁਮਾਰ ਜੀ, ਦੂਸਰੀ ਵਾਰ ਪਤਾ ਲੱਗਾ ਕਿ ਫਿਰ ਲੱਕੜੀ ਵੱਢੀ ਗਈ ਹੈ, ਕੀ ਕਾਰਨ ਹੈ, ਕੌਣ ਹੈ ਇਹ ਜਿਹੜਾ ਇਸ ਤਰ੍ਹਾਂ ਦਾ ਕਰ ਇਹ ਕਾਰਨਾਮਾ ਕਰ ਰਿਹਾ?
ਦੇਖੋ ਬਾਈ ਜੀ, ਕੱਲ੍ਹ ਵੀ ਅਸੀਂ ਤੁਹਾਨੂੰ ਮੈਂ ਤੁਹਾਡੀ ਟੀਮ ਦੇ ਨਾਲ ਆਪਾਂ ਨੇ ਪੂਰਾ ਪਿੰਡ ਦਿਖਾਇਆ। ਅੱਜ ਵੀ ਅਸੀਂ ਇੱਧਰ ਚੜੇ, ਇੱਥੇ ਦਸ ਬਾਰਾਂ ਬੂਟੇ, ਆਹ ਏਰੀਆ ਸਾਰਾ ਖਤਮ ਕਰ ਚੁੱਕੇ ਹਾਂ ਔਰ ਬਿਲਕੁਲ ਲਾਲ, ਬਿਲਕੁਲ ਲਾਲੀ ਵਾਲੇ ਬੂਟੇ ਜਿਹੜੇ ਬਹੁਤ ਜ਼ਬਰਦਸਤ ਬੂਟੇ ਸੀ, ਘੱਟੋ ਘੱਟ ਇੱਕ ਬੂਟਾ ਲੱਖ ਰੁਪਏ ਦਾ ਹੋਏਗਾ।
ਅੱਛਾ।
ਔਰ ਅੱਠ ਨੌ ਬੂਟੇ ਹੈ।
ਕੀ ਲੱਗਦਾ ਕੀ ਹੈ ਕਿ ਕੌਣ ਨੇ ਲੋਕ ਕਿਤੇ ਮਹਿਕਮੇ ਜਿਵੇਂ ਗੱਲ ਕੀਤੀ ਜਾ ਰਹੀ ਹੈ ਕਿ ਮਹਿਕਮੇ ਦੀ ਮਿਲੀ ਭੁਗਤ ਹੋ ਸਕਦੀ ਹੈ, ਕੀ ਲੱਗਦਾ ਹੈ?
ਦੇਖੋ, ਰਸਤਾ ਇੱਕ ਹੈ ਬੱਦੀ ਨੂੰ ਆਉਣ ਵਾਸਤੇ ਵੀ ਜਾਣ ਵਾਸਤੇ ਵੀ, ਆਹੀ ਰੋਡ ਹੈ। ਉਹ ਰੋਡ ਦੇ ਉੱਪਰ ਤੇ ਹੀ ਲੈ ਕੇ ਜਾਊਗਾ ਬੰਦਾ, ਜੇ ਹੁਣ ਇੰਨੀ ਉੱਚੀ ਤੋਂ ਸਮਾਨ ਢੋਏਗਾ, ਤਾਰਨਾ ਵੀ ਹੈ, ਰੱਖਣਾ ਵੀ ਹੈ।
ਤਾਰਨਾ ਵੀ ਹਾਂ।
ਹੁਣ ਜੇ ਕਹਿੰਦੇ ਸਾਡੀ ਗਸ਼ਤ ਹੈ, ਕਿੱਥੇ ਗਸ਼ਤ? ਤੁਹਾਡੇ ਸਾਹਮਣੇ ਹੈ, ਦੇਖ ਲਓ।
ਇੱਥੇ ਜ਼ਿਕਰ ਕਰ ਦਈਏ ਕਿ ਜੋ ਇਹ ਰੋਡ ਹੈ ਬਿਲਕੁਲ ਟ੍ਰੈਫਿਕ ਵਾਲਾ ਰੋਡ ਹੈ, ਚੌਵੀ ਘੰਟੇ ਕਾਫੀ ਟ੍ਰੈਫਿਕ ਇਸ ਰੋਡ ਤੋਂ ਲੰਘਦੀ ਹੈ। ਜਿਸ ਤਰ੍ਹਾਂ ਸੰਜੀਵ ਕੁਮਾਰ ਨੇ ਦੱਸਿਆ ਕਿ ਜੇਕਰ ਲੱਕੜੀ ਵੱਢੀ ਵੀ ਜਾਂਦੀ ਹੈ ਤਾਂ ਉੱਪਰੋਂ ਲਿਆਉਣੀ, ਤਾਰਨੀ ਤੇ ਇੱਥੇ ਗੱਡੀ ਦੇ ਵਿੱਚ ਲੱਦ ਕੇ ਕਿਤੇ ਨਾ ਕਿਤੇ ਤਸਕਰੀ ਕਰਨੀ, ਕਿਤੇ ਨਾ ਕਿਤੇ ਕਿਸੇ ਨੂੰ ਦਿਖਾਈ ਤਾਂ ਦਿੰਦਾ ਹੋਵੇਗਾ। ਕੀ ਮਹਿਕਮੇ ਨਾਲ ਇਸ ਬਾਰੇ ਗੱਲ ਹੀ ਹੋਈ? ਕਿਉਂਕਿ ਬੀਤੇ ਦਿਨ ਵੀ ਇਹ ਜੋ ਹਾਦਸਾ ਵਾਪਰਿਆ ਹੈ, ਇਹ ਖੈਰ ਦੀ ਤਸਕਰੀ ਜਿਹੜੀ ਕਰ ਰਹੇ ਨੇ ਲੋਕ, ਲੱਕੜੀ ਵੱਢ ਕੇ ਵੇਚ ਰਹੇ ਨੇ, ਉਹਦੇ ਬਾਰੇ ਕੱਲ੍ਹ ਵੀ ਗੱਲ ਹੋਈ ਹੈ। ਕੱਲ੍ਹ ਕੀ ਦਿਲਾਸਾ ਦਿੱਤਾ ਕਿ ਅੱਜ ਕੋਈ ਪਹੁੰਚਿਆ ਕਿ ਨਹੀਂ?
ਦੇਖੋ, ਕੱਲ੍ਹ ਉਹਨਾਂ ਨੇ ਦਲਾਸਾ ਦਿੱਤਾ ਵੀ ਸਾਡੀ ਵਾ ਜੋ ਵੀ ਸਾਡੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਕਰਾਂਗੇ। ਹੁਣ ਦੋ ਘੰਟੇ ਮੈਨੂੰ ਇਹਨਾਂ ਦੇ ਫੋਰੈਸਟ ਗਾਰਡ ਨੂੰ ਫੋਨ ਕਰਨ ਨੂੰ ਹੋ ਗਏ, ਹਾਲੇ ਤੱਕ ਵੀ ਉਹਨਾਂ ਦਾ ਇੱਕ ਵੀ ਮੁਲਾਜ਼ਮ ਸਾਡੇ ਪਾਸ ਇੱਥੇ ਹਾਜ਼ਰ ਹੋਇਆ। ਔਰ ਜਦ ਕਿ ਅਸੀਂ ਸਾਰੇ ਪਿੰਡ ਵਾਸੀਆਂ ਨੇ, ਲੰਬੜਦਾਰ ਸਾਹਿਬ ਹੈ, ਸਾਡੀ ਪੰਚਾਇਤ ਮੈਂਬਰ ਸੀ, ਹੁਣ ਸਾਰਿਆਂ ਨੇ ਪੂਰਾ ਉੱਪਰ ਜੰਗਲ ਘੁੰਮ ਕੇ ਘੱਟੋ ਘੱਟ ਦਸ ਬੂਟੇ ਆਇਡੈਂਟੀਫਾਈ ਕਰੇ ਆ ਜਿਹੜੇ ਬਹੁਤ ਇਹ ਬਸ ਇਹ ਪੰਜ ਚਾਰ ਦਿਨ ਦੇ ਵਿੱਚ ਵਿੱਚ ਵੱਢ ਹੋਏ ਮੈਂ ਜੀ।
ਰਾਤ ਰਾਤੇ ਵੱਢ ਹੋਏ ਜਿਹੜੇ ਤੁਹਾਨੂੰ ਕਿਵੇਂ, ਜੇ ਆਪਾਂ ਗੱਲ ਕਰੀਏ ਜੰਗਲ ਵੱਡਾ ਏ, ਕੱਲ੍ਹ ਜੇ ਜਿਹੜੇ ਗਾਰਡ ਨੇ ਉਹਨਾਂ ਦਾ ਵੀ ਕਹਿਣਾ ਸੀ ਕਿ ਤੇਤੀ ਸੌ ਏਕੜ ਰਕਬਾ ਏ, ਏਰੀਆ ਵੱਡਾ ਏ, ਕਵਰ ਨਹੀਂ ਹੁੰਦਾ ਕਈ ਵਾਰ।
ਹਾਂਜੀ,
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਕਿ ਲੱਕੜੀ ਵੱਢੀ ਗਈ ਹੈ?
ਦੇਖੋ, ਇੱਥੇ ਪਿੱਛੇ ਨਾ ਖੰਗੂਰਾ ਫਾਰਮ ਵਾਲੇ ਆ ਗੁਰਵਿੰਦਰ ਜੀ, ਜਿਹੜੀ ਉਹ ਲੱਕੜ ਵੱਢ ਹੋਈ, ਸਾਨੂੰ ਕੱਲ੍ਹ ਉਹਨਾਂ ਨੇ ਫੋਨ ਕੀਤਾ ਸੀ ਵੀ ਬਾਈ ਜੀ ਇੱਥੇ ਪੰਜ ਛੇ ਬੂਟੇ ਵੱਢ ਚੁੱਕੇ ਆ। ਚਲੋ ਚਾਰ ਬੂਟੇ ਉਹਨਾਂ ਨੇ ਦਿਖਾਏ, ਪੰਜਵਾਂ ਬੂਟਾ ਅਸੀਂ ਬਿਲਕੁਲ ਰੋਡ ਦੇ ਨਾਲ ਦੇਖ ਲਿਆ, ਉਹ ਵੀ ਵੱਢਿਆ ਵਾ ਸੀ ਉੱਥੇ ਦੇਖਿਆ। ਤੇ ਅੱਜ ਫੇਰ ਉਹਨਾਂ ਗੁਰਵਿੰਦਰ ਸਿੰਘ ਨੇ ਕਿਹਾ ਵੀ ਪੰਦਰਾਂ ਦਿਨ ਪਹਿਲਾਂ ਇੱਧਰ ਬੂਟੇ ਵੱਢ ਹੋਏ ਆ, ਤਾਂ ਅਸੀਂ ਅੱਜ ਇੱਥੇ ਚੜ੍ਹੇ ਜਦ ਉੱਪਰ, ਉਹ ਜਦ ਦੇਖਿਆ ਜੀ ਘੱਟੋ ਘੱਟ ਦਸ ਬਾਰਾਂ ਬੂਟੇ ਇੱਥੇ ਉੱਪਰ ਤੋਂ ਵੱਢ ਚੁੱਕੇ ਆ ਜੀ, ਔਰ ਉਹਨਾਂ ਦੇ ਉੱਪਰ ਮਿੱਟੀ ਪਾਈ ਵੀ ਢਕੇ ਪਏ ਦੇ ਹੱਪੜ ਦਾ ਕਰਿਆ ਵਾ।
ਟਕੇ ਹੋਏ ਆ ਉਹ, ਪਰਦਾ ਕਰਿਆ ਹੋਇਆ।
ਹੁਣ ਤੁਸੀਂ ਆਪ ਦੇਖ ਲਓ, ਹੁਣ ਮਿਲੋ ਮਿਲੋ ਭੁਗਤ ਦੇ ਬਿਨਾਂ ਤਾਂ ਵੱਢ ਨਹੀਂ ਹੋਣੇ ਇਹ।
ਜੇ ਰਾਖਿਆਂ ਦੀ ਗੱਲ ਕੀਤੀ ਜਾਵੇ, ਤੁਹਾਡੇ ਆਪਣੇ ਪਿੰਡ ਦੇ ਲੋਕ ਨੇ ਉਹ ਜਿਹੜੇ ਇਸ ਪਿੰਡ ਦੇ ਵਿੱਚ ਰਾਖਿਆਂ ਵਜੋਂ ਰੱਖੇ ਗਏ ਨੇ, ਬਾਹਰੀ ਤਾਂ ਹੈ ਨਹੀਂ ਕੋਈ, ਕੀ ਲੱਗਦਾ ਕਿ ਉਹਨਾਂ ਦੀ ਵੀ ਨਾਲ ਕੋਈ ਮਿਲੀ ਭੁਗਤ ਹੋ ਸਕਦੀ ਆ?
ਬਾਈ ਜੀ, ਸਾਡੇ ਪਿੰਡ ਦੇ ਜਿਹੜੇ ਰਾਖੇ ਹੈ ਨਾ, ਉਹਨਾਂ ਦਾ ਏਰੀਆ ਗੁਰਦੁਆਰੇ ਦੇ ਨੀਚੇ ਨੀਚੇ ਰੱਖਿਆ ਵਾ ਇਹਨਾਂ ਨੇ। ਜਿਹੜੇ ਇੱਧਰ ਹਰਿਆਣੇ ਤੋਂ ਬੰਦੇ ਰੱਖੇ ਹੋਏ ਆ, ਮੰਨ ਲਓ ਟੱਪਰਾਂ ਤੋਂ ਰੱਖੇ ਹੋਏ ਆ ਜਾਂ ਉਹ ਫੌਜੀ ਰੱਖੇ ਹੋਏ ਰਾਤ ਨੂੰ, ਇਹ ਏਰੀਆ ਉਹਨਾਂ ਦੇ ਅੰਡਰ ਆਉਂਦਾ ਏ। ਸਾਡੇ ਪਿੰਡ ਦੇ ਜਿਹੜੇ ਬੰਦੇ ਆ, ਉਹਨਾਂ ਦਾ ਏਰੀਆ ਗੁਰਦੁਆਰੇ ਦੇ ਨੀਚੇ ਨੀਚੇ ਹੈ।
ਪਹਿਲਾਂ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ, ਪਹਿਲਾਂ ਵੀ ਬਹੁਤ ਤਸਕਰੀ ਹੋਈ ਹੈ, ਲੱਕੜੀ ਵੱਢੀ ਜਾਂਦੀ ਹੈ। ਇਹ ਹੁਣ ਤੋਂ ਮਤਲਬ ਜਿਹੜਾ ਇਹ ਸਰਦੀ ਦਾ ਮੌਸਮ ਹੈ, ਜ਼ਿਆਦਾਤਰ ਇਸ ਮੌਸਮ ਦੇ ਵਿੱਚ ਆ ਕੇ ਇਹ ਕਾਰਨਾਮੇ ਹੁੰਦੇ ਨੇ। ਤੁਹਾਡੀ ਪੰਚਾਇਤ ਬਣੇ ਨੂੰ ਥੋੜ੍ਹਾ ਸਮਾਂ ਹੋਇਆ ਹੈ, ਕੀ ਲੱਗਦਾ ਕਿ ਠੱਲ ਪਊਗੀ ਇਸ ਮਾਮਲੇ ਨੂੰ?
ਬਾਈ ਜੀ, ਗੱਲ ਇੱਦਾਂ ਹੈ, ਅਗਰ ਪਹਿਲਾਂ ਦੀਆਂ ਪੰਚਾਇਤਾਂ ਨੇ ਇੰਨੀ ਕੁ ਰਖਵਾਲੀ ਕੀਤੀ ਹੋਵੇ ਨਾ, ਤਾਂ ਇਹ ਕੰਮ ਹੋਣਾ ਨਹੀਂ ਸੀ। ਇਹ ਹੁਣ ਤੁਸੀਂ ਅਸੀਂ ਦੇਖੋ ਇਹ ਅਭਿਆਨ ਛੇੜਿਆ ਸੀ, ਅਸੀਂ ਆਪਣੇ ਵੱਲੋਂ ਵੀ ਹੁਣ ਇਹਦੀ ਪੂਰੀ ਨਿਗਰਾਨੀ ਰੱਖਾਂਗੇ, ਕਿਉਂਕਿ ਸਾਨੂੰ ਫੋਰੈਸਟ ਪਰ ਤੇ ਭਰੋਸਾ ਉੱਠ ਗਿਆ ਏ। ਇਹਨਾਂ ਦੀ ਮਿਲੋ ਭੁਗਤ ਦੇ ਨਾਲ ਹੀ ਸਾਰਾ ਕੰਮ ਹੋ ਰਿਹਾ ਇਹ ਕਾਰਵਾਈ। ਕੱਲ੍ਹ ਮੈਂ ਇਹਨਾਂ ਦੇ ਪੀਸੀਐਸ ਅਫਸਰ ਤੱਕ ਫੋਨ ਕੀਤੇ, ਕੋਈ ਸਪਸ਼ਟ ਉਹਨਾਂ ਦਾ ਕੋਈ ਜਵਾਬ ਨਹੀਂ ਸੀ। ਠੀਕ ਹੈ ਨਾ ਜੀ? ਉਹ ਸਾਨੂੰ ਇਲਜ਼ਾਮ ਲਾ ਰਹੇ ਸੀ ਕਿ ਸਰਪੰਚ ਦੇ ਹੁੰਦੇ ਕੀਤਾ ਲੱਕੜ ਵੱਢ ਹੋ ਗਈ। ਫਿਰ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਤੁਹਾਡੇ ਛੇ ਬੰਦੇ ਐ, ਤੁਹਾਡੇ ਛੇ ਬੰਦੇ ਕਾਰਵਾਈ ਕਰਵਾ, ਉਹਨਾਂ ਦੇ ਕਿਰਪਾ ਦੇ ਨਾਲ ਇਹ ਲੱਕੜ ਵੱਢ ਹੋਈ ਹੈ। ਇਹ ਸਾਡੀ ਤਾਂ ਮੰਗ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਤੇ ਬੀਬੀ ਗਗਨ ਅਨਮੋਲ ਮਾਨ ਜਿਹੜੀ ਸਾਡੇ ਐਮ ਐਲ ਏ ਸਾਹਿਬ ਹੈ, ਉਹਨਾਂ ਤੋਂ ਸਾਡੀ ਮੰਗ ਹੈ ਕਿ ਜਿੰਨੇ ਵੀ ਇਹ ਫੋਰੈਸਟ ਏਰੀਏ ਦੇ ਇੱਥੇ ਮੁਲਾਜ਼ਮ ਇਹਨਾਂ ਦੇ ਛੱਡੇ ਪਏ ਹੈ, ਮੰਨ ਲਓ ਰੇਂਜਰ ਹੈ, ਗਾਰਡ ਹੈ, ਬੀਓ ਹੈ, ਜੋ ਵੀ ਹੈ, ਇਹਨਾਂ ਦੀ ਜਲਦ ਤੋਂ ਜਲਦ ਇਸ ਤੋਂ ਪਹਿਲਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਸ ਤੋਂ ਬਾਅਦ ਇਹਨਾਂ ਦੀ ਇੱਥੋਂ ਤੋਂ ਬਦਲੀ ਕੀਤੀ ਜਾਵੇ, ਕਿਉਂਕਿ ਇਹਨਾਂ ਦੀ ਮਿਲੋ ਭੁਗਤ ਦੇ ਬਿਨਾਂ ਇਹ ਕੰਮ ਨਹੀਂ ਹੋਇਆ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ? ਆਪਾਂ ਇੱਥੇ ਇੱਕ ਜ਼ਿਕਰ ਹੋਰ ਕਰ ਲਈਏ ਕਿ ਜੰਗਲਾਤ ਵਿਭਾਗ ਦੇ ਨਾਲ ਮਿਲ ਕੇ ਪਿੰਡ ਦੇ ਵਿੱਚ ਸਾਂਝੇ ਤੌਰ ਤੇ ਇੱਕ ਕਮੇਟੀ ਗਠਨ ਕੀਤੀ ਜਾਂਦੀ ਹੈ। ਕਮੇਟੀ ਦੇ ਵਿੱਚ ਕੀ ਕੰਮ ਹੁੰਦੇ ਨੇ, ਆਪਾਂ ਗੱਲਬਾਤ ਕਰਦੇ। ਬਲਵੰਤ ਸਿੰਘ ਜੀ, ਤੁਸੀਂ ਵੀ ਪ੍ਰਧਾਨ ਰਹੇ ਹੋ ਜਾਂ ਮੌਜੂਦਾ ਹੈਗੇ ਹੈ, ਇਸ ਸਮੇਂ ਕਮੇਟੀ ਕੀ ਕੰਮ ਕਰ ਰਹੀ ਹੈ, ਕੀ ਕੰਮ ਹੁੰਦਾ ਜਿਹੜੀ ਜੰਗਲਾਤ ਵਿਭਾਗ ਦੇ ਨਾਲ ਰਲ ਕੇ ਕਮੇਟੀ ਕੰਮ ਕਰਦੀ ਹੈ?
ਠੀਕ ਹੈ, ਇਹਦੇ 'ਚ ਮੈਂ ਬੇਨਤੀ ਦੱਸਣਾ ਚਾਹੁੰਦਾ, ਕਰਨਾ ਚਾਹੁੰਦਾ ਹਾਂ। ਜਿੱਦਣ ਇਹ ਕਮੇਟੀ ਬਣਾਈ ਸੀ, ਫੋਰੈਸਟ ਡਿਪਾਰਟਮੈਂਟ ਨੇ ਕਮੇਟੀ ਬਣਾਈ, ਕਮੇਟੀ ਦੇ ਵਿੱਚ ਪਹਿਲਾਂ ਤਾਂ ਇਹ ਲਫ਼ਜ਼ ਕਿਹਾ ਵੀ ਅਸੀਂ ਪੁੱਛਿਆ ਤਾਂ ਵੀ ਸਾਨੂੰ ਕਮੇਟੀ ਨੂੰ ਕਿਆ ਇਖਤਿਆਰ ਹੈ।
ਹਾਂ।
ਅਖਤਿਆਰਾਂ ਬਾਰੇ ਪੁੱਛਿਆ, ਉਹ ਕਹਿੰਦੇ ਜੀ ਜਿਹੜੇ ਜੰਗਲਾਤ ਵਾਲੇ ਅਫਸਰ ਹੈ ਵੀ ਤੁਸੀਂ ਜੇ ਤੁਹਾਡੇ ਨੌਲੇਜ 'ਚ ਕੋਈ ਜੰਗਲ 'ਚ ਲੱਕੜੀ ਵੱਢਦਾ, ਨਜਾਇਜ਼ ਕੰਮ ਕਰਦਾ ਕੋਈ ਵੀ ਤੁਹਾਨੂੰ ਦਿਖਦਾ, ਤੁਸੀਂ ਆਪਣੇ ਪੱਧਰ 'ਤੇ ਐਕਸ਼ਨ ਨਹੀਂ ਲੈ ਸਕਦੇ।
ਹੂੰ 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 ਅੱਛਾ, ਤੁਸੀਂ ਨਹੀਂ ਕਾਰਵਾਈ ਕਰ ਸਕਦੇ?
ਹਾਂ, ਅਸੀਂ ਆਪਣੇ ਪੱਧਰ 'ਤੇ ਨਹੀਂ ਕਰ ਸਕਦੇ, ਸਾਨੂੰ ਦੱਸੋ, ਅਸੀਂ ਫੇਰ ਕਾਰਵਾਈ ਕਰੂਗੇ।
ਹੂੰ ਹੂੰ
ਹੁਣ ਇੱਕ ਗੱਲ ਹੈ ਵੀ ਸਾਡੀ ਕਮੇਟੀ ਬਣਨੇ ਦਾ ਤਾਂ ਮਤਲਬ ਜਦ ਸਾਨੂੰ ਕੋਈ ਚਾਰਜ ਪਾਵਰ ਹੀ ਨਹੀਂ ਹੈ।
ਹਾਂ।
ਦੂਈ ਗੱਲ ਹੈ ਇਹ ਇਹ ਤਾਂ ਹੁਣ ਉਹਨਾਂ ਨੇ ਇੱਕ ਕਮੇਟੀ ਦਾ ਆਪਣੇ ਬਚਾਅ ਕਰਨੇ ਵਾਸਤੇ ਕਮੇਟੀ ਬਣਾਈ ਹੋਈ ਹੈ।
ਹੂੰ ਨਹੀਂ, ਕਿਤੇ ਕਿਤੇ ਇੱਕ ਇੱਥੇ ਆਪਾਂ ਗੱਲ ਕਰ ਲਈਏ, ਕਿਉਂਕਿ ਸਭ ਤੋਂ ਵੱਡਾ ਸਵਾਲ ਹੈ ਇਸ ਸਮੇਂ ਤੁਹਾਡੇ ਪਿੰਡ ਦੇ ਜਿਹੜੇ ਲੋਕ ਨੇ ਜਾਂ ਤੁਹਾਡੀ ਕਮੇਟੀ ਦੇ ਮੈਂਬਰ ਨੇ ਜਾਂ ਪਿੰਡ ਦੇ ਵੋਟਰ ਨੇ, ਉਹਨਾਂ ਨੂੰ ਤੁਹਾਡੀ ਕਮੇਟੀ ਹੈ ਜਿਹੜੀ ਇਹ ਜੰਗਲਾਤ ਵਿਭਾਗ ਦੇ ਨਾਲ ਰਲ ਕੇ ਬਣਾਈ ਗਈ ਹੈ, ਉਹਨਾਂ ਵੱਲੋਂ ਸੁਵਿਧਾਵਾਂ ਵੀ ਦਿੱਤੀਆਂ ਜਾਂਦੀਆਂ ਨੇ, ਕਦੇ ਸਿਲੰਡਰ ਵੰਡੇ ਜਾਂਦੇ ਨੇ, ਕਦੇ ਕੋਈ ਮਸ਼ੀਨ ਵੰਡੀ ਜਾਂਦੀ ਹੈ, ਕਿਤੇ ਉਹ ਲਾਲਚ ਦੇ ਕੇ ਤੁਹਾਨੂੰ ਚੁੱਪ ਕਰਾਉਣ ਦਾ ਕੰਮ ਤਾਂ ਨਹੀਂ ਹੈਗਾ?
ਇਹਦਾ ਉਹਨਾਂ ਲਈ ਇਹ ਨਹੀਂ, ਇਹ ਨਹੀਂ, ਬਿਲਕੁਲ ਨਹੀਂ।
ਹੂੰ
ਅਸੀਂ ਤਾਂ ਰੌਲਾ ਪਾਇਆ, ਅਸੀਂ ਇੱਕ ਛੋਟਾ ਜਿਹਾ ਕੰਮ ਤਾਂ ਮੰਦਰ ਦਾ, ਉਹਦਾ ਲੈਂਟਰ ਖਰਾਬ ਹੋਇਆ ਵਾ ਤਾ, ਡੀ ਐਫ ਓ ਸਾਹਿਬ ਨੂੰ ਵੀਹ ਵਾਰੀ ਕਹਿ ਲਿਆ, ਕਹਿਣੇ ਦੇ ਬਾਅਦ ਬੜੀ ਮੁਸ਼ਕਲ ਤੇ ਕਿ ਉੱਥੇ ਪੰਜ ਚਾਰ ਲੱਖ ਰੁਪਇਆ ਲੱਗਣਾ ਤਾ।
ਹੂੰ ਹੂੰ ਹੂੰ
ਅਸੀਂ ਵੀ ਉਹ ਵੀ ਕਿਹਾ ਵੀ ਪੈਸਾ ਕਮੇਟੀ ਦਾ ਹੈ, ਜੰਗਲਾਤ ਤੇ ਨਹੀਂ ਅਸੀਂ ਲੈਂਦੇ।
ਹੂੰ ਹੂੰ
ਸਾਡੀ ਜਿਹੜੀ ਕਮੇਟੀ ਦਾ ਪੈਸਾ, ਸਾਡਾ ਜਿਹੜਾ ਕਮੇਟੀ ਦਾ ਪੈਸਾ ਸਾਡੇ ਖਾਤੇ 'ਚ ਜਮ੍ਹਾਂ ਹੈ, ਉਹਦੇ ਵਿੱਚ ਤੇ ਹੀ ਇਹ ਲੈਂਟਰ ਪਵਾ ਦਿਓ।
ਹੂੰ ਠੀਕ ਹੈ।
ਬੜੀ ਮੁਸ਼ਕਲ ਤੇ ਇੱਕ ਲੱਖ ਰੁਪਇਆ ਲਿਆ, ਫਿਰ ਚਾਰ ਦੋ ਤਿੰਨ ਲੱਖ ਰੁਪਇਆ ਅਸੀਂ ਪਿੰਡ ਦੇ ਇਕੱਠਾ ਕਰਿਆ।
ਹੂੰ
ਫਿਰ ਕੀ ਹੋਰ ਜੇ ਅਸੀਂ ਇਹੀ ਕਰਨਾ, ਫਿਰ ਕਮੇਟੀ ਜਿਹੜੀ ਹੈ ਨਾ, ਸਾਨੂੰ ਤਾਂ ਜਿਹੜਾ ਪੈਸਾ ਘੱਟੋ ਘੱਟ ਜੇ ਜ਼ਿਆਦਾ ਨਹੀਂ ਹੈ, ਅੱਧ ਤਾਂ ਜ਼ਰੂਰ ਪਿੰਡ ਦੇ ਵਿਕਾਸ ਪਰ ਚਾਹੀਦਾ।
ਹੂੰ
ਜੇ ਵੀ ਕੋਈ ਵੀ ਹੈ, ਜੇ ਕੋਈ ਬੰਦਾ ਰੱਖਣਾ, ਫਿਰ ਜੇ ਬੰਦੇ ਰੱਖਣੇ ਜੇ ਉੱਥੇ ਵੀ ਅਸੀਂ ਪਹਿਲ ਕਰੀਏ ਵੀ ਪਿੰਡ ਦਾ ਰੱਖਣਾ, ਫਿਰ ਪਿੰਡ ਦੇ ਵਿੱਚ ਤੇ ਵੀ ਫਿਰ ਲੱਤ ਫਸਾ ਲੈਂਦੇ, ਫਿਰ ਆਪਣੇ ਪੱਧਰ 'ਤੇ ਆਪਣੇ ਲੈਵਲ 'ਤੇ ਰੱਖ ਲੈਂਦੇ।
ਹੂੰ
ਫਿਰ ਇੱਕ ਇੱਕ ਹੋਰ ਜਿਹੜੇ ਬੰਦੇ ਰੱਖਣੇ ਦੇ ਜਿਹੜੀ ਐਡਵਰਟਾਈਜ਼ਮੈਂਟ ਕਰੀ ਦੀ ਅਸੀਂ, ਜਿਹੜੀਆਂ ਉਹਦੇ ਬਣਾਈਆਂ ਰਾਤ ਨੂੰ ਠਹਿਰਨੇ ਵਾਸਤੇ, ਲੋਕਾਂ
ਪਾਰਟੀ ਲਗਾਦੀ ਹੈ।
ਆਸਤੇ।
ਨੂੰ ਸਹੂਲਤਾਂ ਦੇਣੇ ਵਾਸਤੇ ਹੱਟਾਂ ਬਣਾਈਆਂ ਦੀਆਂ, ਉਹਨਾਂ ਵਾਸਤੇ ਇਹਨਾਂ ਨੇ ਅਨਾਉਂਸ ਕਰੀ ਤੀ, ਪੇਪਰਾਂ 'ਚ ਕੱਢਿਆ ਤਾ ਵਿਭਾਗ ਨੇ, ਉਹਦੇ 'ਚ ਲਿਖਿਆ ਤਾ ਵੀ ਘੱਟੋ ਘੱਟ ਬੀ ਏ, ਫਿਰ ਜਿਹੜੀ ਹਾਊਸ ਉਹਨਾਂ ਦੇ ਲੋਕ ਹੋਰ ਸ਼ਰਤਾਂ ਦੀਆਂ ਉਹਦੇ 'ਚ।
ਹੂੰ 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 ਹਾਊਸ ਵਾਈਫ ਵਗੈਰਾ ਜਿਹੜੇ ਕੰਮ ਕਰਦੇ ਨੇ।
ਹਾਂ ਹਾਂ ਦੂਈ ਗੱਲ ਆ ਵੀ ਉਹਦੀ ਸੈਲਰੀ ਜਿਹੜੀ ਹੋਊਗੀ ਉਹ ਪੱਚੀ ਹਜ਼ਾਰ ਰੁਪਏ ਹੋਊਗੀ।
ਹੂੰ ਹੂੰ ਹੂੰ
ਹੁਣ ਉਹ ਜਿਹੜੀਆਂ ਕੰਡੀਸ਼ਨ ਦੀਆਂ ਉਹਦੇ ਮੁਤਾਬਕ ਦੋ ਬੰਦੇ ਰੱਖੇ, ਇੱਕ ਲੇਡੀਜ਼ ਇੱਕ ਜੈਂਟਸ, ਪਿੰਡ ਇੱਕ
ਪਿੰਡ ਦੇ,
ਨਹੀਂ,
ਇੱਕ ਬਾਹਰ ਦਾ ਇੱਕ ਪਿੰਡ ਦਾ, ਜੋ ਰੱਖ ਲਏ।
ਇੱਕ ਪਿੰਡ ਦਾ, ਠੀਕ ਹੈ।
ਹੁਣ ਉਹਨਾਂ ਦੀ ਸੈਲਰੀ ਜਿਹੜੀ ਹੈ ਦਸ ਹਜ਼ਾਰ ਰੁਪਏ।
ਅੱਛਾ, ਜਦੋਂ ਜਦੋਂ ਉਹਨਾਂ ਨੂੰ ਭਰਤੀ ਕੀਤਾ ਗਿਆ ਸੀ ਉਦੋਂ ਪੱਚੀ ਹਜ਼ਾਰ ਦੀ ਜਾਂ ਜ਼ਿਆਦਾ ਜੀ?
ਜਦ ਅਨਾਉਂਸਮੈਂਟ ਕੱਢੀ ਸੀ ਪੇਪਰਾਂ 'ਚ ਅਨਾਉਂਸਮੈਂਟ ਕਰੀ ਸੀ, ਉਹ ਜ਼ਿਆਦਾ ਸੀ, ਜਦ ਰੱਖ ਲਏ ਫਿਰ ਕਹਿੰਦੇ ਜੀ ਡੀ ਸੀ ਰੇਟ ਦਊਂਗੇ।
ਹਾਂ, ਪੇਪਰਾਂ 'ਚ ਉਹ ਜ਼ਿਆਦਾ ਸੀ ਉਦੋਂ, ਹੁਣ ਦਸ। ਹਾਂ। ਹੂੰ
ਵੀ ਐਂ ਦੱਸੋ ਇੱਕ ਗੱਲ ਹੈ, ਰਾਤ ਨੂੰ ਦਿਨ ਰਾਤ ਮਰਦਾ ਬੰਦਾ, ਦਿਨ 'ਚ ਵੀ ਕਰਦਾ, ਰਾਤ ਨੂੰ ਵੀ
ਹੂੰ
ਰਾਤ ਨੂੰ ਅਫਸਰਾਂ ਦੀਆਂ ਪਾਰਟੀਆਂ,
ਜਿਹੜੇ ਕਰਦਾ, ਉਹ ਦਸ ਹਜ਼ਾਰ ਬੀ ਏ ਕੁਆਲੀਫਿਕੇਸ਼ਨ ਮੰਗਦੇ, ਫਿਰ ਬੀ ਏ ਕਰੀ ਵੀ ਹੈ, ਫਿਰ ਉਹ ਦਸ ਹਜ਼ਾਰ ਰੁਪਏ 'ਚ ਦੱਸੋ ਕਿਆ ਕਰੂਗਾ।
ਹਾਂ
ਫਿਰ ਇੱਕ ਗੱਲ ਆ, ਫਿਰ ਇਹ ਵੀ ਅਸੀਂ ਕਹਿੰਦੇ ਵੀ ਪੈਸਾ ਤਾਂ ਕਮੇਟੀ ਨੇ ਦੇਣਾ, ਜੰਗਲਾਤ ਦਾ ਨਹੀਂ ਦੇਣਾ, ਸਾਡੇ ਫੰਡ ਦੇ ਦਿਓ, ਸਾਡੇ ਕੋਲ ਫੰਡ ਹੈ, ਉਹਨਾਂ ਨੂੰ ਦਿਓ, ਗਰੀਬ ਬੰਦਿਆਂ ਨੂੰ ਦਿਓ, ਉੱਚਾ ਕਰੋ।
ਹੂੰ ਹੂੰ ਹੁਣ ਜੇ ਆਪਾਂ ਇਸ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਤੁਹਾਡੀ ਕਮੇਟੀ ਕੀ ਡਿਸੀਜਨ ਲਊਗੀ ਇਸ ਜੰਗਲਾਤ ਵਿਭਾਗ ਦੇ ਨਾਲ ਰਲ ਕੇ ਜਾਂ ਆਪਣੇ ਆਪਣੇ ਪੈਰੀਂ ਜੇ ਕੁਝ ਕਰਨਾ ਹੋਵੇ ਤਾਂ ਜੰਗਲਾਤ ਵਿਭਾਗ ਤੋਂ ਇਲਾਵਾ ਪਿੰਡ ਦੇ ਨਾਲ ਰਲ ਕੇ ਤੁਹਾਡੀ ਕੀ ਕਮੇਟੀ ਕੀ ਐਕਸ਼ਨ ਲੈਣ ਨੂੰ ਫਿਰ ਖੈਰ ਦੇ ਮਾਮਲੇ 'ਚ?
ਇਸ ਬਾਰੇ ਕੋਈ ਧਿਆਨ ਨਹੀਂ। ਆ ਜਿਹੜੀ ਆ ਜਿਹੜੇ ਖੈਰ ਵੱਢੇ ਇਹਦੇ 'ਚ ਖੈਰ ਦੇ ਮਾਮਲੇ 'ਚ ਇੱਕ ਹੋਰ ਵੀ ਸਭ ਤੋਂ ਬੜੀ ਗੱਲ ਇਹ ਹੈ ਵੀ ਇਹ ਖੈਰ ਦੇ ਮਾਮਲੇ 'ਚ ਤਾਂ ਸਭ ਤੋਂ ਜ਼ਿਆਦਾ ਤਾਂ ਪਹਿਲਾ ਫਰਜ਼ ਤਾਂ ਜੰਗਲਾਤ ਵਾਲਿਆਂ ਦਾ, ਦੂਆ ਫਰਜ਼ ਹੈ ਜਿਹੜੇ ਉਹਨਾਂ ਨੇ ਰਾਤ ਨੂੰ ਇੱਥੇ ਜਿਹੜੇ ਰਾਖੇ ਰੱਖੇ ਹੋਏ ਉਹਨਾਂ ਦਾ ਫਰਜ਼ ਬਣਦਾ।
ਹੂੰ ਹੂੰ ਰਾਖੇ ਰੱਖੇ। ਹੂੰ
ਰਾਖਿਆਂ ਦਾ ਵੀ ਹੈ, ਜੇ ਕੋਈ ਸਾਡੇ ਏਰੀਏ 'ਚ ਹੁੰਦਾ ਹੈ ਕੋਈ ਗਲਤ ਕੰਮ ਹੁੰਦਾ, ਉਹ ਨਾਲੋਂ 'ਚ ਲਿਆਓ ਸਾਡੇ ਜਾਂ ਜੰਗਲ ਉਹਨਾਂ 'ਤੇ ਲਿਆਓ।
ਹੂੰ ਹੂੰ
ਹੁਣ ਜੇ ਸਾਨੂੰ ਹੁਣ ਜੇ ਜੇ ਸਾਨੂੰ ਹੁਣ ਪਤਾ ਲੱਗ ਗਿਆ, ਸਰਪੰਚ ਨੂੰ ਸਾਨੂੰ ਮਾੜਾ ਪਤਾ ਲੱਗਿਆ, ਤਾਂ ਅਸੀਂ ਪਹਿਲਾਂ ਤਾਂ ਜੰਗਲਾਤ ਨੂੰ ਇਨਫੋਰਮ ਕੀਤਾ।
ਹੂੰ ਕਮੇਟੀ ਕਮੇਟੀ ਕਿਤੇ ਨਾ ਕਿਤੇ ਇਨਵੋਲਵ ਹੋ ਕੇ ਵਿੱਚ ਕੁਛ ਨਾ ਕੁਛ ਮੈਟਰ ਨੂੰ ਉਛਾਲ ਤਾਂ ਸਕਦੀ ਹੈ।
ਆਹ ਕਹਾ ਅਸੀਂ ਕਰ ਸਕਦੇ, ਪ੍ਰਧਾਨ ਹੈ, ਐਸੀ ਗੱਲ ਹੈ। ਕਮੇਟੀ ਜਿਹੜੀ ਹੈ ਨਾ, ਅਸੀਂ ਇਹਨਾਂ ਨੂੰ ਵੀ ਜੰਗਲਾਤ ਵਾਲਿਆਂ ਨੂੰ ਵੀ ਕਹਿ ਸਕਦੇ ਹਾਂ, ਅਸੀਂ ਡੀ ਐਫ ਓ ਨੂੰ ਵੀ ਕਹਿ ਸਕਦੇ ਵੀ ਭਾਈ ਇਹ ਜਿਹੜੇ ਨਾ ਤੁਸੀਂ ਇੰਨੀਆਂ ਇੰਨੀਆਂ ਤਨਖਾਹ ਲੈ ਰਹੇ ਆ, ਫਿਰ ਜੇ ਇਹ ਜੰਗਲ ਲੁੱਟਦਾ ਤਾਂ ਸਾਡਾ ਲੁੱਟ ਰਿਹਾ।
ਹਾਂ,
ਨਾਲੇ ਪਰਸੋਂ।
ਤੁਸੀਂ ਤੁਸੀਂ ਹੁਣ ਜੇ ਆਪਾਂ ਗੱਲ ਕਰੀਏ, ਤੁਹਾਡੀ ਉਮਰ ਵਡੇਰੀ ਹੋ ਗਈ, ਇਸ ਤਰ੍ਹਾਂ ਦੇ ਮਾਮਲੇ ਪਿੰਡ ਦੇ ਵਿੱਚ ਪਹਿਲਾਂ ਵੀ ਆਉਂਦੇ ਰਹੇ ਨੇ, ਕੀ ਉਜਾਗਰ ਹੋਣ ਤੋਂ ਬਾਅਦ ਕਦੇ ਹੱਲ ਹੁੰਦੇ ਨਜ਼ਰ ਆਏ ਨੇ? ਇਹ
ਯਾਰ ਗੱਲ ਕੋਈ ਨਹੀਂ ਹੱਲ ਹੋਇਆ ਅੱਜ ਤੱਕ। ਜਿੰਨੇ ਵੀ ਪਿਛਲੀ ਜੇ ਜੋ ਵੀ ਹੈ ਸਾਡੇ ਦਾ, ਜਿੰਨੇ ਤੱਕ ਮੇਰੀ ਪਚਾਸੀ ਛਿਆਸੀ ਸਾਲ ਦੀ ਉਮਰ ਹੋ ਗਈ ਹੈ, ਵੀ ਜਿੰਨੇ ਵੀ ਉਰੇ ਆਏ ਹੈ, ਕੋਈ ਵੀ ਹੈ, ਬਸ ਇਹ ਇਹਨਾਂ ਚ ਆਹ ਤਾਂ ਇਹਨਾਂ 'ਚ ਰਹਿ ਜਾਂਦਾ ਹੈ।
ਅਖਬਾਰਾਂ ਦੀਆਂ ਸੁਰਖੀਆਂ ਜਾਂ ਹਾਂ,
ਜਿਹੜੀ ਗੱਲ ਆ ਗਾਹਾਂ ਕੋਈ ਸਿਰੇ ਨਾ ਦਾ। ਪਿੰਡ ਦਾ ਪਿੰਡ ਦਾ ਵੀ ਹਾਲ ਦੇਖੋ, ਅਸੀਂ ਇੰਨੇ ਬੜੇ ਸਭ ਤੋਂ ਜ਼ਿਆਦਾ ਅਮੀਰ ਪੰਚਾਇਤ ਹੈ, ਡੱਕਾ ਨਾ ਉੱਥੇ ਪਾਣੀ ਨੂੰ, ਨਾ ਪਾਣੀ ਦੇ ਵੀ ਤਿੰਨ ਤਿੰਨ ਸਾਲ, ਤੈਨੂੰ ਪਤਾ ਤਿੰਨ ਤਿੰਨ ਸਾਲ ਪਾਣੀ ਦੇ ਪਾਣੀ ਦੇ ਮੁੱਲ ਲੈ ਕੇ ਲੋਕਾਂ ਨੇ ਖਾਧਾ ਯਾਰ।
ਹੂੰ ਹੂੰ
ਫਿਰ ਇੰਨਾ ਅਸੀਂ ਇੰਨਾ ਕੁਛ ਕਰਕੇ ਵੀ
ਅਮੀਰ ਹੁੰਦੇ ਹੋਏ ਵੀ ਮਤਲਬ ਤੁਸੀਂ ਇੱਕ ਤਰ੍ਹਾਂ ਗਰੀਬਾਂ ਵਾਲਾ ਦੇ ਟਾਈਮ।
ਗਰੀਬਾਂ ਦੇ ਵੀ ਬਹੁਤ ਗਰੀਬ, ਇੱਕ ਤਾਂ ਗਰੀਬ ਹੁੰਦੇ ਬਹੁਤ ਗਰੀਬ, ਇਹੋ ਜਿਹਾ ਹਾਲ ਪਿੰਡ ਦਾ।
ਹੂੰ ਇੱਥੇ ਇੱਕ ਗੱਲ ਕਰ ਲਈਏ ਕਿ ਲੋਕਾਂ ਦੇ ਵਿੱਚ ਵੱਡਾ ਸਵਾਲ ਹੁੰਦਾ ਕਿ ਪਿੰਡ ਦੇ ਵੀ ਲੋਕ ਮਿਲੀ ਭੁਗਤ ਰੱਖਦੇ ਨੇ, ਕਈ ਵਾਰ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇੱਕ ਹੋਰ ਹੈ, ਪਿੰਡ ਦੇ ਵਿੱਚ ਤਾਂ ਸਾਰੇ ਇੱਕ ਕਿਸਮ ਦੇ ਨਹੀਂ ਹੁੰਦੇ, ਕੋਈ ਇਹਨੂੰ ਇਹਨੂੰ ਕੋਈ ਹੈ ਪਿੰਡ ਦੀ ਭਲਾਈ ਵਾਸਤੇ, ਕੋਈ ਆਪਣੀ ਜੇਬਾਂ ਭਰਨੇ ਵਾਸਤੇ।
ਹੂੰ ਹਰੇਕ ਕੈਟਾਗਰੀ ਦਾ ਬੰਦਾ। ਹੂੰ ਹੂੰ ਹੂੰ
ਸਾਰੇ ਇੱਕ ਸਾਰ ਤਾਂ ਹੁੰਦੇ ਨਹੀਂ, ਜੇਬਾਂ ਭਰਨੇ ਵਾਲੇ ਜ਼ਿਆਦਾ ਹੁੰਦੇ, ਭਲਾਈ ਵਾਲੇ ਘੱਟ ਹੁੰਦੇ ਪਿੰਡ 'ਚ।
ਹੂੰ
ਜੇ ਆਪਾਂ ਫਿਰ ਆਪਣੇ ਬੰਦਿਆਂ ਦੀ ਬੁਰਾਈ ਹੁੰਦੀ ਹੈ, ਜੇ ਆਪਾਂ ਕਹੂੰਗੇ ਵੀ ਇਹਦਾ ਵੀ ਆ ਜੇਬਾਂ ਭਰਦੇ ਤਾਂ ਬੁਰਾਈ ਤਾਂ ਸਾਡੇ ਵਿੱਚ ਸਾਡੇ ਉਹਨਾਂ ਦੀ ਹੁੰਦੀ ਹੈ, ਫਿਰ ਅਸੀਂ ਅਸੀਂ ਉਹਨਾਂ ਦੀ ਰੜਕ 'ਚ ਆ ਜਾਊਗੇ,
ਹੂੰ ਕਿਸੇ ਨੂੰ ਹਾਂ ਇੱਕ ਹਾਂ ਕਿਤੇ ਨਾ ਕਿਤੇ ਸੁਰਖੀਆਂ ਚ ਆ ਜਾਓਗੇ ਵੀ ਇਹ ਬੰਦਾ ਸਾਡਾ।
ਕਿਤੇ ਕਿਤੇ ਯਾਰ ਉਹ ਸਾਡਾ ਸਾਡੀ ਤਾਂ ਯਾਰ ਕੰਮ ਦੇ 'ਚ ਲੱਤ ਫਸਾਉਂਦਾ। ਇਹ
ਅੱਛਾ, ਇਹ ਪਿੰਡ ਦੇ ਮੋਹਤਬਰ ਬਲਵੰਤ ਸਿੰਘ ਜੀ ਸਾਡੇ ਨਾਲ ਤੇ ਸੰਜੀਵ ਕੁਮਾਰ ਨੇ ਦੱਸਿਆ ਜਿਵੇਂ ਕਿ ਮਸਲਾ ਕੱਲ੍ਹ ਵੀ ਉੱਠਿਆ ਸੀ। ਤੇ ਇੱਕ ਇੱਥੇ ਗੱਲ ਹੋਰ ਦੱਸ ਦਈਏ ਕਿ ਇੱਥੋਂ ਸਿਰਫ ਕੁਝ ਹੀ ਦੂਰੀ ਦੇ ਉੱਤੇ ਸਿਸਵਾਂ ਡੈਮ ਹੈ। ਪਰਸੋਂ ਰਾਤਰੀ ਉਸ ਡੈਮ ਦੇ ਉੱਤੇ ਜੰਗਲਾਤ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਇੱਕ ਪਾਰਟੀ ਕੀਤੀ ਜਾਂਦੀ ਹੈ। ਪਾਰਟੀ ਦੇ ਵਿੱਚ ਜਿਹੜੇ ਇਸ ਜੰਗਲਾਤ ਵਿਭਾਗ ਦੇ ਵਿੱਚ ਵਰਕਰ ਰੱਖੇ ਹੋਏ ਨੇ ਜਾਂ ਮੁਲਾਜ਼ਮ ਨੇ, ਉਹ ਵਰਕਰ ਮੁਲਾਜ਼ਮ ਸਾਰੇ ਹੀ ਉੱਥੇ ਉਹਨਾਂ ਅਫਸਰਾਂ ਦੀ ਆਓ ਭਗਤ ਦੇ ਵਿੱਚ ਸ਼ਾਮਲ ਹੁੰਦੇ ਨੇ, ਪਰ ਪਿੱਛੇ ਜੰਗਲ ਦੇ ਵਿੱਚ ਕੀ ਹੋ ਰਿਹਾ ਕਿਸੇ ਨੂੰ ਕੁਝ ਨਹੀਂ ਪਤਾ। ਚਲੋ ਉਹ ਰਾਤ ਨਿਕਲ ਗਈ, ਪਰ ਦੂਸਰੇ ਦਿਨ ਵੀ ਜੇ ਵੇਖਿਆ ਜਾਵੇ ਤਾਂ ਜੰਗਲਾਤ ਵਿਭਾਗ ਜਾਗਿਆ ਨਹੀਂ। ਬੀਤੀ ਰਾਤ ਫਿਰ ਇਹ ਹਾਦਸਾ ਹੁੰਦਾ, ਫਿਰ ਜੰਗਲ ਦੇ ਵਿੱਚੋਂ ਲੱਕੜੀ ਵੱਢੀ ਜਾਂਦੀ ਹੈ। ਗੱਲਬਾਤ ਵੀ ਕਰਾਂਗੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਉਹਨਾਂ ਦਾ ਤੇ ਮਸਲਾ ਕਿਵੇਂ ਇਸ ਮਸਲੇ ਨੂੰ ਠੱਲ ਪੈਂਦੀ ਹੈ। ਕੁਝ ਕਹਿਣਾ ਚਾਹੁੰਦੇ ਨੇ ਬਲਵੰਤ ਸਿੰਘ ਜੀ? ਹਾਂਜੀ।
ਗੱਲ ਇਹ ਹੈ ਵੀ ਸਾਨੂੰ ਜਿਹੜੀਆਂ ਪਾਰਟੀਆਂ ਹੁੰਦੀਆਂ, ਮੈਂ ਉੱਥੇ ਦਾ ਪ੍ਰਧਾਨ ਹੈ, ਸਾਨੂੰ ਨੌਲੇਜ ਹੋਣੀ ਚਾਹੀਦੀ ਆ ਵੀ ਅੱਜ ਭਾਈ ਇਹ ਪਾਰਟੀ ਹੋ ਰਹੀ, ਫਲਾਣਾ ਬੰਦਾ ਆ ਰਿਹਾ।
ਹੂੰ ਹਾਂ ਹਾਂ
ਸਾਡੇ ਨੌਲੇਜ ਕੁਛ ਨਹੀਂ, ਆਪਣੇ ਆਪਣੇ ਪੱਧਰ 'ਤੇ ਤੀਏ ਚੌਥੇ ਦਿਨ ਆਪਣੇ ਪੱਧਰ 'ਤੇ ਪਾਰਟੀਆਂ ਕਰ ਲੈਂਦੇ।
ਆਪਣੇ ਉਹ ਉਹ ਪੈਸਾ ਜਿਹੜਾ ਉਹ ਪੈਸਾ ਉਹ ਫਿਰ ਕਿੱਥੇ?
ਪਰ ਦੇਖੋ ਸਾਡੇ ਕੋਲ ਤਾਂ ਨਹੀਂ ਜਾਂਦਾ ਉਹ, ਇਹ ਨਹੀਂ ਉਹਨੂੰ ਪੈਸੇ ਬਾਰੇ ਸਾਡੇ, ਮੈਂ ਜਵਾਬ ਦਿਆ ਵੀ ਮੈਂ ਕਮੇਟੀ ਦਾ ਇੱਕ ਪੈਸਾ ਪਾਰਟੀਆਂ ਪਰ ਨਹੀਂ ਦਊਂਗਾ, ਨਾ ਮੈਂ ਚੈੱਕ ਪ੍ਰਦਰਸ਼ਨ ਕਰੂੰਗਾ।
ਹਾਂ ਹੂੰ ਠੀਕ ਹੈ।
ਉਹ ਆਪਣੇ ਪੱਧਰ 'ਤੇ ਜਿੱਥੇ, ਪਰ ਬਸ ਸਾਨੂੰ ਪਤਾ ਤਾਂ ਲੱਗੇ ਵੀ ਇਹ ਪਾਰਟੀ ਵੀ ਕੌਣ ਕਰ ਰਿਹਾ, ਕੌਣ ਪਾਰਟੀ।
ਹਾਂ ਵੀ ਕਿ ਕਿੱਥੇ ਕਿੱਥੇ ਲੱਗ ਰਿਹਾ, ਕੌਣ ਕਰ ਰਿਹਾ।
ਕੱਲ੍ਹ ਨੂੰ ਪਾਰਟੀ ਦੇ ਵਿੱਚ ਕੋਈ ਸਿਆਪਾ ਛੱਡ ਜਾਏ, ਰਾਤ ਨੂੰ ਪਾਰਟੀ ਆਈ ਸਿਆਪਾ ਛੱਡ ਜਾ, ਫਿਰ ਸਿਆਪਾ ਦਾ ਪ੍ਰਧਾਨ ਨੂੰ, ਜਾਂ ਉੱਥੇ ਬੰਦੇ ਦੀ ਜਿਹੜੀ ਡਿਊਟੀ ਲੱਗੀ ਹੈ ਉਹਨੂੰ ਇਹਦੇ ਗੱਲ ਉਹ ਉਹਦਾ ਪਾਸੇ ਨਿਕਲ ਜੂਗੇ।
ਹੂੰ ਹੂੰ ਹੂੰ
ਨਾਲ ਜੀ ਉੱਥੇ ਬੋਰਡ ਲਿਖੇ ਹੋਏ ਹੈ ਵੀ ਪੰਜ ਵਜੇ ਤੋਂ ਬਾਅਦ ਤੁਸੀਂ ਇੱਥੇ ਸ਼ਰਾਬ ਲੈ ਕੇ ਨਹੀਂ ਵੜ ਸਕਦੇ।
ਹੂੰ
ਹੁਣ ਉੱਥੇ ਇਹਨਾਂ ਦੀ ਪਾਰਟੀ ਨੇ ਵੀ ਸ਼ਰਾਬ ਵੀ ਚੱਲਦੀ ਹੈ, ਚਿਕਨ ਵੀ ਚੱਲਦਾ, ਸਾਰਾ ਕੁਝ ਚੱਲਦਾ ਹੈ।
ਉਹੀ ਮਹਿਕਮੇ ਦੇ ਬੰਦੇ ਕਰ ਰਹੇ ਨੇ।
ਉਹੀ ਮੈਂ ਕਹਿੰਦਾ, ਜੇ ਮੰਨ ਲਓ ਮੈਂ ਕਿਸੇ ਪਿੰਡ ਦਾ ਕੋਈ ਵੀ ਬੰਦਾ ਉਰੇ ਕਹੇ ਵੀ ਅਸੀਂ ਆਪਣੇ ਬੰਦਿਆਂ ਨੇ ਪੰਜ ਬੰਦਿਆਂ ਦੀ ਪਾਰਟੀ ਕਰਨੀ ਹੈ, ਤਾਂ ਪਿੰਡ ਵਾਸਤੇ ਜਵਾਬ ਹੈ।
ਹੂੰ ਹੂੰ
ਇਹਦੇ ਬਾਰੇ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਨਾ, ਜਾਂ ਫਿਰ ਸਾਨੂੰ ਪਰਸੋਂ ਦੀ ਪਾਰਟੀ ਬਾਰੇ ਦੱਸਿਆ ਜਾਵੇ ਵੀ ਕਿਹੜੇ ਕਿਸ ਅਕਾਊਂਟ ਦੇ ਵਿੱਚ ਉਹਨਾਂ ਨੇ ਪੈਸੇ ਪਾਏ।
ਹੂੰ ਵੀ ਕਿਸ ਵੇ
ਸਾਡੇ ਕਮੇਟੀ ਦੇ ਅਕਾਊਂਟ ਵਿੱਚ ਪੈਸੇ ਪਾਏ।
ਹੂੰ ਹੂੰ
ਤਿੰਨ ਟੈਂਟ ਆ ਉੱਥੇ, ਕਿਸੇ ਨੇ chandighar ਤੋਂ ਫੋਨ ਕੀਤਾ ਵੀ ਸਾਨੂੰ ਟੈਂਟ ਚਾਹੀਦਾ, ਉਹਨਾਂ ਨੂੰ ਜਵਾਬ ਦੇ ਦਿੱਤੇ ਹਨਾ।
ਹੂੰ
ਚਲੋ ਜਵਾਬ ਤਾਂ ਹੁਣ ਜੋ ਉੱਚ ਅਧਿਕਾਰੀਆਂ ਨੇ ਕਿਹਾ ਤਾਂ ਹੀ ਜਵਾਬ ਦਿੱਤਾ ਅਗਲੇ ਨੇ।
ਕਿਸੇ ਨਾ ਕਿਸੇ ਬੇਸ ਤੇ ਚਲੋ ਜਵਾਬ ਮਿਲ ਗਿਆ।
ਕਿਸੇ ਨੇ ਬੇਸ ਤੇ ਜਿਹੜਾ ਵਰਕਰ ਹੁੰਦਾ ਉਹਨਾਂ ਤਾਂ ਆਪਣੇ ਅਫਸਰਾਂ ਦੇ ਹਿਸਾਬ ਨਾਲ ਚੱਲਣਾ ਹੁੰਦਾ ਹਨਾ ਜੀ।
ਹੂੰ
ਹੁਣ ਗੱਲ ਇੱਦਾਂ ਹੈ ਵੀ ਅਗਰ ਉਹ ਦੋ ਟੈਂਟ ਬੁੱਕ ਸੀ, ਅਗਰ ਤੀਜਾ ਟੈਂਟ ਬੁੱਕ ਹੋ ਜਾਂਦਾ ਤਾਂ ਜੋ ਵੀ ਇਹਨਾਂ ਨੇ ਰੇਟ ਉੱਥੇ ਰੱਖਿਆ ਵਾ ਤਿੰਨ ਹਜ਼ਾਰ ਪੈਂਤੀ ਸੌ, ਉਹ ਸਾਡੇ ਕਮੇਟੀ ਦੇ ਖਾਤੇ ਵਿੱਚ ਹੀ ਪੈਣਾ ਸੀ, ਠੀਕ ਹੈ ਨਾ ਜੀ।
ਹੂੰ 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 ਹੂੰ
ਹੁਣ ਮੰਨ ਲਓ ਉਹਨਾਂ ਦੀ ਆਓ ਭਗਤ ਵਿੱਚ ਤਾਂ ਇਹਨਾਂ ਨੇ ਕੰਮ ਕਰਦੇ ਆ ਕਾਰਵਾਈ।
ਉਹ ਜਿਹੜੇ ਤੁਹਾਡਾ ਕਹਿਣ ਦਾ ਭਾਵ ਹੈ ਜਿਹੜਾ ਉੱਥੇ ਟੈਂਟਾਂ ਦਾ ਕਿਰਾਇਆ ਏ ਜਾਂ ਕੋਈ ਹੋਰ ਉਹਨਾਂ ਨੇ ਇੰਸਟਰੂਮੈਂਟ ਵਰਤਿਆ ਏ, ਉਹ ਕਿਤੇ ਨਾ ਕਿਤੇ ਉਹ ਤੁਹਾਡੀ ਕਮੇਟੀ ਨੂੰ ਲਾਸ ਹੋਇਆ।
ਉਹ ਉਹਦਾ ਵੀ ਲਾਸ ਹੋਇਆ, ਉਹ ਵੀ ਲਾਸ ਹੋਇਆ।
ਹਾਂਜੀ, ਸਾਡੀ ਕਮੇਟੀ ਨੂੰ ਲੋਸ ਹੋਇਆ ਉਹਦੇ ਬਾਰੇ ਮਾ, ਤਾਂ ਉਹਦੇ ਬਾਰੇ ਮੈਂ ਇਹਨਾਂ ਨੂੰ ਸਾਡੇ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਨੂੰ ਦੱਸਣਾ ਚਾਹੀਦਾ ਸੀ ਵੀ ਅਸੀਂ ਇਹ ਇੰਨੇ ਤਿੰਨ ਟੈਂਟ ਬੁੱਕ ਕੀਤੇ ਆ, ਸਾਡੇ ਫਲਾਣੇ ਫਲਾਣੇ ਬੰਦੇ ਨੇ ਆਉਣਾ, ਵੀ ਚਲੋ ਸਾਨੂੰ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਹੂੰ ਕਮੇਟੀ ਨੂੰ ਦੱਸਣਾ ਚਾਹੀਦਾ। ਹੂੰ ਹੂੰ ਹੂੰ
ਸਾਡੇ ਪ੍ਰਧਾਨ ਸਾਹਿਬ ਨੂੰ ਪਤਾ ਹੁੰਦਾ। ਹੁਣ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਨਹੀਂ ਪਤਾ ਇਸ ਬਾਰੇ ਮਾ ਵੀ ਉੱਥੇ ਪਾਰਟੀ ਹੈ, ਉੱਥੇ ਟੈਂਟ ਬੁੱਕ ਹੋਏ ਵੇ ਹਨਾ ਜੀ।
ਹੂੰ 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 ਨਾ ਕੋਈ ਇਹਦੇ ਬਾਰੇ ਰਜਿਸਟਰ ਹੋਈ ਹੈ ਗੱਲ ਵੀ ਭਾਈ ਇਹਦੇ ਵਿੱਚ।
ਹੁਣ ਨਾ ਤਾਂ ਪੈਸਾ ਹੀ ਆਇਆ ਸਾਨੂੰ, ਸਾਡਾ ਨੁਕਸਾਨ ਵੀ ਹੋਇਆ, ਨਾ ਕੋਈ ਇੱਥੇ ਰਜਿਸਟਰਡ ਹੋਈ ਹੈ ਗੱਲ ਉੱਥੇ ਹੈ ਨਾ ਜੀ। ਯਾਨੀ ਉਹ ਉਹ ਵੀ ਇੱਕ ਬਹੁਤ ਵੱਡਾ ਸਵਾਲ ਹੈ।
ਤੇ ਜੇ ਆਪਾਂ ਗੱਲ ਇੱਥੇ ਹੋਰ ਕਰ ਲਈਏ ਕਿ ਤੁਹਾਡੇ ਪਿੰਡ ਦੇ ਲੋਕ ਨੇ, ਤੁਹਾਡੇ ਪਿੰਡ ਦੇ ਰਾਖੇ ਰੱਖੇ ਗਏ ਨੇ, ਕਦੇ ਪਹਿਲਾਂ ਵੀ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਮਸਲੇ ਬਹੁਤ ਵਾਰੀ ਉੱਠੇ ਨੇ ਕਿ ਜੰਗਲ ਦੇ ਵਿੱਚੋਂ ਲੱਕੜੀ ਵੱਢੀ ਗਈ ਹੈ, ਕਦੇ ਗੌਰਿਆ ਨਹੀਂ ਕਿ ਕਿਹੜਾ ਬੰਦਾ ਇਸ ਸਮੇਂ ਹਾਜ਼ਰ ਹੈ, ਇਸ ਸਮੇਂ ਕਿਹੜੇ ਬੰਦੇ ਦੀ ਡਿਊਟੀ ਹੈ? ਕਿਉਂਕਿ ਲੋਕਾਂ ਦੇ ਵਿੱਚ ਸਵਾਲ ਬਹੁਤ ਹੁੰਦੇ ਨੇ ਕਿ ਬੰਦਾ ਰਾਖਾ ਰੱਖਿਆ ਪਰ ਇਸ ਸਮੇਂ ਇਹ ਆਪਣੇ ਨਿੱਜੀ ਕੰਮ ਦੇ ਉੱਤੇ ਹੈ,
ਬਾਈ ਜੀ, ਮੈਂ ਰਾਤ ਨੂੰ ਜ਼ਿਆਦਾ ਨਹੀਂ ਤਾਂ ਮੈਂ ਘੱਟੋ ਘੱਟ ਵੀ ਦੋ ਤਿੰਨ ਵਾਰੀ ਦੇਖ ਦੇਖ ਚੁੱਕਿਆ, ਔਰ ਉਸ ਤੋਂ ਬਾਅਦ ਮੈਂ ਗਾਰਡ ਨੂੰ ਔਰ ਬੀਓ ਨੇ ਇਹਨਾਂ ਨੂੰ ਕਿਹਾ ਵੀ ਹੈ ਵੀ ਰਾਤੀ ਬਾਈ ਜੀ ਤੁਹਾਡੇ ਬੰਦੇ ਇੱਥੇ ਡਿਊਟੀ ਤੇ ਨਹੀਂ ਹੁੰਦੇ, ਕਿਉਂਕਿ ਕਈ ਵਾਰ ਅਸੀਂ ਚੈੱਕ ਕਰ ਲੈਂਦੇ ਹਾਂ, ਇਹਨਾਂ ਦੇ ਬੰਦਾ ਕੋਈ ਡਿਊਟੀ ਤੇ ਨਹੀਂ ਹੁੰਦਾ ਰਾਤ ਨੂੰ, ਠੀਕ ਹੈ ਨਾ ਜੀ।
ਡਿਊਟੀ ਤੇ ਨਹੀਂ ਹੁੰਦੇ।
ਔਰ ਗੱਲ ਇੱਦਾਂ ਹੈ ਜੀ, ਗੱਲ ਬੰਦਿਆਂ ਨਹੀਂ, ਚਲੋ ਬੰਦੇ ਇਹਨਾਂ ਨੇ ਫੌਜੀ ਵੀ ਛੱਡੇ ਮੇ ਹੈ, ਬੰਦੇ ਦਾ ਜਿਹੜੇ ਬਾਹਰ ਤੋਂ ਰੱਖੇ ਵੇ ਰੱਖੇ ਵੇ ਹੀ ਹੈ, ਪਰ ਗੱਲ ਤਾਂ ਵੀ ਡਿਊਟੀ ਤਾਂ ਇਮਾਨਦਾਰੀ ਨਾਲ ਕਰਨਾ ਆਪਣੀ, ਘੱਟੋ ਘੱਟ ਡਿਊਟੀ ਤਾਂ ਆਪਣੀ ਇਮਾਨਦਾਰੀ ਨਾਲ।
ਹੂੰ ਹੂੰ
ਫਿਰ ਤਾਂ ਸਾਨੂੰ ਉਹੀ ਕਰਨਾ ਪਏ, ਸਾਡੇ ਪਿੰਡ ਦੇ ਬੰਦੇ ਥੋੜ੍ਹੇ ਵੀ ਨੌਜਵਾਨ ਹੈ, ਅਸੀਂ ਆਪਣੇ ਪਿੰਡ ਦੇ ਬੰਦੇ ਰੱਖ ਲੈਂਦੇ ਨੌਜਵਾਨ ਨੂੰ।
ਹੁਣ ਬੰਤ ਸਿੰਘ ਜੀ, ਇਸ ਮਾਮਲੇ ਤੋਂ ਬਾਅਦ ਜਿਵੇਂ ਆਪਾਂ ਗੱਲ ਕੀਤੀ ਹੈ, ਤੁਹਾਡੀ ਕਮੇਟੀ ਤੇ ਪਿੰਡ ਦੀ ਪੰਚਾਇਤ ਰਲ ਕੇ ਕੋਈ ਸੇਧ ਲੈ ਕੇ ਐਕਸ਼ਨ ਲੈਣ ਦੀ ਤਿਆਰੀ ਕਰ ਰਹੀ ਹੈ ਕੋਈ?
ਬਿਲਕੁਲ ਬਿਲਕੁਲ, ਅਸੀਂ ਪੰਚਾਇਤ ਦੇ ਨਾਲ ਮਿਲ ਕੇ ਅਸੀਂ ਤਾਂ ਇਸ ਨੂੰ ਪਿੰਡ ਨੂੰ ਸੋਨੇ ਦੀ ਚਿੜੀਆ ਬਣਾਉਣਾ ਚਾਹੁੰਦੇ ਹਾਂ। ਇੰਨਾ ਸਾਰਾ ਕੁਝ ਹੋ ਕੇ ਵੀ, ਇੰਨਾ ਸਾਰਾ ਕੁਝ ਸਾਡੇ ਕੋਲ ਹੋ ਕੇ ਜੇ ਅਸੀਂ ਰਲ ਕੇ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਜੰਗਲਾਤ ਵਾਲਿਆਂ ਨੂੰ ਵੀ ਸਾਡੇ ਨਾਲ ਰਲੋ ਯਾਰ, ਕੋਈ ਨਹੀਂ, ਨਾਲ ਰਲ ਕੇ ਕੰਮ ਕਰੋ। ਜੇ ਤੁਸੀਂ ਆਪਣੇ ਪੱਧਰ 'ਤੇ ਕਰਨਾ ਆਪਣਾ ਹੁਣ ਦੂਈ ਗੱਲ ਹੈ, ਸਭ ਤੋਂ ਬੜੀ ਗੱਲ ਹੈ, ਸਾਡਾ ਤਾਂ ਉਹਨਾਂ ਨੂੰ ਤਾਂ ਇੱਕ ਬੇਸ ਮਿਲ ਗਿਆ ਵੀ ਅਸੀਂ ਤਾਂ ਜੀ ਪਾਰਟੀ ਰੱਖੀ ਸੀ, ਜਿਹੜੇ ਬੰਦੇ ਆਪਣਾ ਰਾਤ ਦੇ ਡਿਊਟੀ ਤੇ ਉਹ ਤਾਂ ਸਾਡੀ ਸੇਵਾ 'ਚ ਤੇ ਹੁਣ ਸਾਡੀ ਉਹਨਾਂ ਦੀ ਸੇਵਾ ਗਲਤ, ਆਹ ਜਿਹੜਾ ਗਲਤ ਲੈਣਾ ਸੇਵਾ ਕਿਉਂ ਸਾਡੇ ਨਾਲ ਤੇ ਵੀ ਨਹੀਂ ਹੈ।
ਅਫਸਰ ਤੁਹਾਡੀ ਸੇਵਾ ਚ। ਕੀ ਕਹਿਣਾ ਚਾਹੁੰਦੇ? ਤੁਹਾਡੇ ਤੁਹਾਡੇ ਨੌਲੇਜ 'ਚ ਵੀ ਨਹੀਂ ਹੈ।
ਗੱਲ ਇਦਾਂ ਹੈ ਜੀ, ਦੇਖੋ ਸਾਡੇ ਤਾਇਆ ਜੀ ਪ੍ਰਧਾਨ ਹੈ, ਇਹਨਾਂ ਦੀ ਉਮਰ ਵੀ ਇੰਨੀ ਹੋ ਗਈ, ਬਿਆਲੀ ਤਰਤਾਲੀ ਸਾਲ ਦੀ ਉਮਰ ਸਾਡੀ ਹੋ ਗਈ।
ਕੀ ਕਹਿਣਾ ਚਾਹੁੰਦੇ?
ਜਦ ਜਦ ਕਿ ਇਸ ਜੰਗਲ ਵਿੱਚੋਂ ਕਾਫੀ ਸਾਰੀ ਲੱਕੜੀ ਪਕੜੀ ਗਈ ਹੈ, ਅੱਜ ਤੱਕ ਵੀ ਨਾ ਇਹਨਾਂ ਨੇ ਕਿਸੇ ਕਮੇਟੀ ਨੂੰ, ਨਾ ਗ੍ਰਾਮ ਪੰਚਾਇਤ ਨੂੰ, ਨਾ ਕਿਸੇ ਵੀਡੀਓ ਦਫ਼ਤਰ ਤੋਂ ਉਹ ਲੱਕੜ ਵੇਚਣ ਦੀ ਪਰਮਿਸ਼ਨ ਲਿੱਤੀ ਹੈ, ਨਾ ਕਦੀ ਉਹਨਾਂ ਦੀ ਬੋਲੀ ਸ਼ੋਅ ਕੀਤੀ ਹੈ, ਨਾ ਸਾਨੂੰ ਪਿੰਡ ਵਾਲੇ ਦੱਸਿਆ ਵੀ ਅਸੀਂ ਇਹਨੂੰ ਵੇਚਤੀ ਹੈ, ਅਸੀਂ ਬੋਲੀ ਕਰਤੀ ਹੈ।
ਨਾ ਕਦੇ ਬੋਲੀ ਸ਼ੋਅ ਕਰੀ ਹੈ।
ਉਹ ਸਾਨੂੰ ਲੱਕੜੇ ਨਹੀਂ ਮਿਲਦੀ ਵੀ ਲੱਕੜ ਜਾਂਦੀ ਕਿੱਥੇ ਹੈ, ਉਹ ਜਿਹੜੀ ਲੱਕੜ ਫੜਦੇ ਆ ਉਹ ਲੱਕੜ ਜਾਂਦੀ ਕਿੱਥੇ ਹੈ, ਸਾਨੂੰ ਆ ਵੀ ਨਹੀਂ ਦੱਸਦਾ ਕੋਈ।
ਹੂੰ
ਹੁਣ ਜਿਹੜੀ ਇੱਕ ਲੱਕੜ ਹੈ ਆ ਜਿਹੜੀ ਹੁਣ ਫੜੀ ਗਈ ਹੈ, ਇਹ ਸਾਰੀ ਉਹਨਾਂ ਨੇ ਚੱਕ ਕੇ ਜੋ ਵੀ ਹੈ, ਜੇ ਕਾਬੂ ਵੀ ਆ ਗਈ, ਜੋ ਵੀ ਹੈ, ਉਹ ਉੱਥੇ ਦਫ਼ਤਰ 'ਚ ਪਹੁੰਚਾ ਦੇਣੀ ਹੈ।
ਉਹ ਤਾਂ ਲੈ ਗਏ
ਹੂੰ
ਉਹ ਦਫ਼ਤਰ ਦੇ ਵਿੱਚ ਜੋ ਵੀ ਹੈ ਤਾਂ
ਉੱਥੇ ਉੱਥੇ ਹੀ ਖੁਰਦ ਬੁਰਦ ਹੋ ਜਾਣਾ।
ਉੱਥੇ ਖੁਦ ਮਾਲਕ ਪੰਚਾਇਤ।
ਹਾਲਾਂਕਿ ਉਹ ਹੱਕ ਸਾਡਾ ਜਿਹੜੇ ਹੱਕ ਹੈ ਪੰਚਾਇਤ ਦਾ, ਪਰ।
ਜਿਹੜੇ ਮੁਆਵਜ਼ੇ ਦੀ ਗੱਲ ਚੱਲਦੀ ਹੈ, ਜਿੱਥੇ ਜਿਵੇਂ ਮੁਸ਼ਤਰਕਾ ਜ਼ਮੀਨ ਹੈ, ਉਹਦੇ ਵਿੱਚ ਇੱਕ ਬੰਦਾ ਜ਼ਿਕਰ ਕਰ ਰਿਹਾ ਕਿ ਮੈਨੂੰ ਮੁਆਵਜ਼ਾ ਵੀ ਚਾਹੀਦਾ ਇਸ ਲੱਕੜੀ ਵੱਢੀ ਦਾ, ਫਿਰ ਉਹ ਮੁਆਵਜ਼ਾ ਕਿਹਨੂੰ ਮਿਲਣਾ ਚਾਹੀਦਾ, ਪੰਚਾਇਤ ਨੂੰ ਜਾਂ ਉਸ ਬੰਦੇ ਨੂੰ?
ਦੇਖੋ ਉਹ ਤਾਂ ਉਹ ਤਾਂ ਅਲੱਗ ਇੱਕ ਇਸ਼ੂ ਹੈ। ਦੇਖੋ ਜੰਗਲ ਤਕਸੀਮ ਹੋਏਗਾ, ਉਸ ਤੋਂ ਬਾਅਦ ਤਕਸੀਮ ਹੋਣੇ ਦੇ ਬਾਅਦ ਸ਼ੋਅ ਹੋਏਗਾ ਵੀ ਇਹ ਮਾਲਕਾਂ ਦੀ ਹੈ, ਇਹ ਗ੍ਰਾਮ ਪੰਚਾਇਤ ਦੀ ਹੈ, ਠੀਕ ਨਹੀਂ?
ਹੂੰ ਠੀਕ ਹੈ।
ਉਹ ਜਿਹੜੇ ਹੁਣ ਕਬਜ਼ਾ ਚਲੋ ਆਪਣਾ ਅਗਲਾ ਹੱਕ ਜਤਾਉਂਦਾ ਹੈ, ਕਿਉਂਕਿ ਹੁਣ ਖਿਓਟਦਾਰ ਜਿਹੜਾ ਹੈ ਉਹ ਸਾਡਾ ਜੰਗਲ ਤਕਸੀਮ ਹੋਊਗਾ, ਉਸ ਤੋਂ ਬਾਅਦ ਦੀ ਗੱਲਾਂ ਹੈ।
ਹੂੰ
ਹਾਲੇ ਤਾਂ ਨੁਕਸਾਨ ਪੰਚਾਇਤ ਦਾ ਹੈ।
ਹਾਲੇ ਤਾਂ ਨੁਕਸਾਨ। ਸੋ ਤਸਵੀਰਾਂ ਪਿੰਡ ਸਿਸਵਾਂ ਤੋਂ ਸਾਂਝੀਆਂ ਕਰ ਰਹੇ ਸੀ। ਮਸਲਾ ਕੱਲ੍ਹ ਵੀ ਉੱਠਿਆ ਸੀ ਤੇ ਅੱਜ ਫੇਰ ਦੁਬਾਰਾ ਸੁਰਖੀਆਂ ਦੇ ਵਿੱਚ ਹੈ। ਕਿੰਨੀ ਕੁ ਦੇਰ ਦੇ ਵਿੱਚ ਹੱਲ ਹੁੰਦਾ ਜਾਂ ਜੰਗਲਾਤ ਅਧਿਕਾਰੀ ਇਸ ਸੰਬੰਧੀ ਕੀ ਐਕਸ਼ਨ ਲੈਂਦੇ ਨੇ, ਆਉਣ ਵਾਲਾ ਸਮਾਂ। ਇਸ ਸਮੇਂ ਮੌਜੂਦ ਹੈ ਜੀ ਅਸੀਂ ਜੰਗਲਾਤ ਵਿਭਾਗ ਦੇ ਦਫ਼ਤਰ ਸਿਸਵਾਂ ਨਰਸਰੀ ਦੇ ਵਿੱਚ, ਸਿਸਵਾਂ ਵਣ ਵਿਭਾਗ ਦੇ ਆਫਿਸ ਦੇ ਵਿੱਚ। ਦੱਸ ਦਈਏ ਕਿ ਬੀਤੇ ਦਿਨੀ ਪਿੰਡ ਸਿਸਵਾਂ ਦੇ ਜੰਗਲ ਦੇ ਵਿੱਚ ਤੇ ਲੱਕੜ ਵੱਢਣ ਦਾ ਮਾਮਲਾ ਸਾਹਮਣੇ ਆਇਆ ਸੀ। ਸੋ ਉਸੇ ਦੇ ਸੰਬੰਧ ਦੇ ਵਿੱਚ ਮੁੱਖ ਅਫਸਰ ਜੋ ਇੱਥੇ ਰੇਂਜ ਅਫਸਰ ਨੇ ਸਤਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਸਾਂ, ਪਰ ਉਹਨਾਂ ਨੇ ਫੋਨ ਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਮੌਕੇ ਤੇ ਮੌਜੂਦ ਨਹੀਂ। ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜੋ ਜਾਂਚ ਚੱਲ ਰਹੀ ਹੈ ਉਸ ਦੇ ਤਹਿਤ ਇੱਕ ਵਿਅਕਤੀ ਨੂੰ ਡਿਟੇਨ ਕੀਤਾ ਗਿਆ, ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪੁੱਛਗਿੱਛ ਜਾਰੀ ਹੈ। ਜੋ ਲੱਕੜ ਵੱਢਣ ਦਾ ਮਾਮਲਾ ਹੈ ਉਸ ਸੰਬੰਧੀ ਸ਼ਾਇਦ ਜਲਦੀ ਹੀ ਕੋਈ ਨਾ ਕੋਈ ਸਿੱਟਾ ਸਾਹਮਣੇ ਆਵੇਗਾ। ਸੋ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਪਿੰਡ ਸਿਸਵਾਂ ਦੇ ਜੰਗਲ ਦੇ ਵਿੱਚ ਲੱਕੜੀ ਦੇ ਦੋ ਮਾਮਲੇ ਸਾਹਮਣੇ ਆਏ ਸੀ, ਉਸੇ ਦੇ ਮੱਦੇਨਜ਼ਰ ਉਸੇ ਦਿਨ ਤੋਂ ਲੱਕੜ ਵੱਢਣ ਵਾਲੇ ਤਸਕਰਾਂ ਦੀ ਭਾਲ ਜਾਰੀ ਸੀ, ਜਿਸ ਦੇ ਤਹਿਤ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਸੋ ਇਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਜੋ ਵੀ ਸਿੱਟਾ ਸਾਹਮਣੇ ਆਏਗਾ, ਜੋ ਵੀ ਗੱਲਬਾਤ ਸਾਹਮਣੇ ਆਏਗੀ, ਉਹ ਉਹ ਪੱਤਰਕਾਰਾਂ ਦੇ ਨਾਲ ਰੂਬਰੂ ਹੋ ਕੇ ਜ਼ਰੂਰ ਸਾਂਝੀ ਕਰਨਗੇ।